ਆ ਗੇਟ ਦੋਵੇਂ ਬੰਦ ਵਾ, ਕਿਤੇ ਗਏ ਤੇ ਨਹੀਂ ਆ? ਆਹ ਦਿਨੇ ਦਿਨੇ ਕੁੰਡਾ ਮਾਰ ਕੇ ਬੈਠੇ ਆ, ਕੀ ਗੱਲ ਵਾ? ਕੁੰਡਾ ਵੀ ਅੰਦਰੋਂ ਵੱਜਾ ਵਾ, ਅੰਦਰ ਹੋਣਾ ਕੋਈ।
ਲੈ ਮੰਮੀ ਆਏ ਆ।
ਹਾਂ, ਸਤਿ ਸ੍ਰੀ ਅਕਾਲ। ਕੀ ਗੱਲ ਵਾ, ਦਿਨੇ ਕੁੰਡੇ ਮਾਰੇ, ਤੁਹਾਡੇ ਦਿਲ 'ਚ ਕੋਈ ਆ ਨਾ ਜਾਵੇ?
ਨਹੀਂ, ਮੰਮੀ ਹੁਣੀ ਘਰ ਹੈ ਨਹੀਂ ਸੀਗੇ। ਮੰਮੀ ਜਾਂ ਮਨਜੋਤ।
ਕਿੱਥੇ ਗਏ ਆ?
ਚਲ ਆ ਜਾਓ ਅੰਦਰ। ਤੇ ਤੁਸੀਂ ਮੈਨੂੰ ਫੋਨ ਹੀ ਕਰ ਦਿੰਦੇ।
ਮੈਂ ਚੱਲ ਜਾਂਦੀ ਆ, ਫੋਨ ਕੀ ਲਾਉਣਾ ਵਾ।
ਬਲਜੀਤ, ਹੁਣ ਮਨਜੋਤ ਪਤਾ ਨਹੀਂ ਕਿੱਧਰ ਨਿਕਲ ਗਿਆ ਈ ਓ। ਭਾਵੇਂ ਇਹ ਵੀ ਸ਼ਰਾਬ ਪੀ ਕੇ ਤੇ ਆ ਜਾਏ, ਕੋਈ ਪਤਾ ਨਹੀਂ ਇਹਦਾ ਵੀ ਮੂਡ ਦਾ। ਜੇ ਇੱਕ ਨੂੰ ਧੱਕ ਵਾ ਕੇ ਅੰਦਰ ਪਾਇਆ ਈ ਓ, ਉਹ ਟਿਕਿਆ ਈ ਘੜੀ, ਹੁਣ ਮੈਨੂੰ ਤੇ ਇਹਦਾ ਸਤਾ ਲੱਗ ਗਿਆ ਈ ਓ।
ਮੰਮੀ, ਪੱਧਰਾ ਇੱਥੇ ਕਿਹੜਾ ਵਾ? ਸਾਰੇ ਤੇ ਸਿਰੇ ਤੋਂ ਸਿਰਾ ਵਾ। ਫੇਰ ਆਖਣਾ ਆਂਦੀ ਆ, ਜੇ ਤੈਨੂੰ ਮੈਂ ਸੱਦ ਹੀ ਲਿਆ ਆਪਣਾ ਫੈਸਲਾ ਕਰਾਉਣ ਨੂੰ, ਉਹ ਤੇ ਅੱਗੇ ਲਾਣੀ ਆ ਰੱਜਿਆ ਵੈਂਦਾ ਵੀ ਤੂੰ ਹੌਲੀ ਜੀ ਨਾਲ ਕਿੱਧਰ ਨੂੰ ਖਿਸਕ ਗਿਆ ਵਾ। ਉਹਨੂੰ ਮੰਮੀ ਚੜਿਆ ਵਾ ਗੁੱਸਾ ਤੇ ਉਹਨੇ ਲੱਗਦਾ ਪੀ ਕੇ ਤੇ ਫੇਰ ਹੱਲਾ ਗੁੱਲਾ ਕਰਨਾ ਹੀ।
ਹਾਂ, ਤੇ ਫੇਰ ਫਸਾਦ ਪੈ ਜਾਣਾ ਜ਼ਿਆਦਾ। ਉਹ ਗੱਲ ਮੈਂ ਤੇ ਆਨੀ ਹਾਂ, ਆਹ ਲੜਾਈ ਮੁੱਕੀ ਨਹੀਂ ਤੇ ਉਹਨੇ ਵੇਖੀ ਹੋਰ ਪਾ ਕੇ ਬਹਿ ਜਾਣਾ ਕੁੜੀਏ। ਤੈਨੂੰ ਮੈਂ ਤਾਂ ਹੀ ਕਹਿੰਨੀ ਆ, ਇਹਨੂੰ ਨਾ ਫੋਨ ਕਰਿਆ ਕਰ, ਮੈਨੂੰ ਭਾਵੇਂ ਕਰ ਲਿਆ ਕਰ, ਇਹਨੂੰ ਨਾ ਕਰਿਆ ਕਰ।
ਮਾਂ ਮੇਰੀ, ਮੈਨੂੰ ਵੀ ਦੱਸ ਦੇ ਮੈਂ ਕਿਹੜੇ ਖੂਹ ਚ ਪੈਦਾ, ਕਿਹੜਾ ਖੂਹ ਪੁੱਟਿਆ ਜਿਹੜਾ ਮੈਂ ਉੱਥੇ ਪੈ ਕੇ ਤੇ ਮਰ ਜਾਨੀ ਤੇ ਤੁਹਾਡੇ ਗਲੋਂ ਬਲਾ ਲੱਥ ਜਾਨੀ ਆ।
ਚੰਗਾ, ਤੈਨੂੰ ਤੇ ਜੇ ਕੋਈ ਗੱਲ ਕਹਿਣੀ ਨਾ ਤੇ ਤੂੰ ਦੂਜੇ ਬੰਨੇ ਜਾਨੀ। ਹੁਣ ਜਾਣ ਕੇ ਦੀ ਲੱਤ ਬਾਂਹ ਤੋੜ ਦੂ, ਤੂੰ ਸਾਂਭੀ ਕਿੱਦਾਂ ਸਾਂਭਣਾ, ਫੇਰ ਤੈਨੂੰ ਪਤਾ ਲੱਗਣਾ ਵਾ।
ਉਹ ਮੰਮੀ, ਤੁਰਿਆ ਉਹਦੇ ਕੋਲ ਜਾਣਾ ਨਹੀਂ ਆ, ਲੱਤ ਬਾਂਹ ਐਵੇਂ ਤੋੜ ਦੂਗਾ। ਤੇ ਨਾਲੇ ਮੰਮੀ, ਮੇਰਾ ਵੀ ਮਾਸਾ ਤਰਸ ਕਰ ਲਿਆ ਕਰ। ਜੇ ਮੈਂ ਤੇਰੀ ਪੈਲੀ ਦੀ ਹਿੱਸੇਦਾਰ ਨਹੀਂ ਨਾ ਹੈਗੀ ਤੇ ਤੇਰੇ ਮੇਰੇ ਦੁੱਖਾਂ ਦੀ ਹਿੱਸੇਦਾਰ ਤੂੰ ਬਣ ਜਾ, ਚੰਗਾ।
ਨਹੀਂ, ਪੈਲੀ ਮੈਂ ਸਿਰ ਤੇ ਰੱਖ ਕੇ ਲੈ ਜਾਣੀ, ਤੁਹਾਡੇ ਵਾਸਤੇ ਹੀ ਆ।
ਪੈਲੀ ਪੈਲੀ ਹੁੰਦੀ ਰਹਿੰਦੀ ਬਸ।
ਉਹ ਤੇਰੀ ਭੂਆ ਆ ਗਈ, ਚੁੱਪ ਕਰ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਕਿੱਥੋਂ ਆਏ ਜੇ ਤੁਸੀਂ, ਕਿੱਥੇ ਖਿਸਕ ਗਏ ਸੀ?
ਮੈਂ ਤੇ ਠੀਕ ਹੀ ਨਹੀਂ ਗੀ, ਦਵਾਈ ਲੈਣ ਗਏ ਸੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅਸੀਂ ਗੱਡੀ ਵੇਖੀ, ਅਸੀਂ ਆਖਿਆ ਵੀ ਮਨਜੋਤ ਤੇ ਮਨਪ੍ਰੀਤ ਘਰੇ ਆਏ ਆ।
ਤੇ ਭੂਆ, ਕਿਹੜੇ ਵੇਲੇ ਪਟਾ ਲਾ ਲਿਆ ਵਾ? ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਓਏ ਉਹ ਡਈ ਸੀ, ਉਹ ਧਨੀਆ ਤੇ ਮੇਥੀ ਨਹੀਂ ਲਾਉਣ ਦੇ ਆਪਾਂ।
ਆਹੋ, ਉਹ ਤੇ ਲਾਉਣ ਦੇ ਤੇ ਮੈਨੂੰ ਪਤਾ ਵਾ।
ਉਹ ਉੱਚਾ ਨੀਵਾਂ ਥਾਂ ਸੀ, ਇਹਦਾ ਪੈਰ ਪੈ ਗਿਆ ਨੀਵੇਂ ਥਾਂ। ਮੈਂ ਕਿਹਾ ਤੂੰ ਧਿਆਨ ਨਾਲ ਤੇ ਕਿਤੇ ਕਰਦੀ ਨਹੀਂ, ਤੇ ਉਹ ਜਿਸ ਤਰ੍ਹਾਂ ਇਹਨੂੰ ਪੀੜ ਹੋ ਮੁੜ ਕੇ ਛਿੜੀ ਹੁਣ।
ਪਤਾ ਨੀ ਲੱਗਾ।
ਤੇ ਫੁੱਫੜ ਜੀ, ਤੁਸੀਂ ਮੈਨੂੰ ਤੇ ਮਾਸਾ ਦੱਸਿਆ ਹੀ ਨਹੀਂ।
ਕੜਾਚ ਕਰਕੇ ਲੱਕ ਦਾ।
ਮੈਨੂੰ ਦੱਸਿਆ ਹੁੰਦਾ ਤੇ ਮੈਨੂੰ ਪਤਾ ਹੁੰਦਾ ਵੀ ਤੁਸੀਂ ਦਵਾਈ ਲੈਣ ਗਏ ਆ ਜਾਂ ਕੋਈ ਗੱਲਬਾਤ ਆ, ਮਗਰ ਕੋਈ ਪਤਾ ਪਤਾ ਲੈਣ ਜਾਂਦਾ। ਮੈਂ ਤੇ ਇਹਨਾਂ ਨੂੰ ਕਹੀ ਜਾਂਦੀ ਆ ਵੀ ਪਤਾ ਨਹੀਂ ਕਿੱਥੇ ਚਲ ਗਏ ਆ।
ਅਸੀਂ ਤਾਂ ਆਖਿਆ ਵੀ ਚੱਲ ਅਸੀਂ ਤਾਂ ਆਖਿਆ ਚੱਲ ਤੂੰ ਆਪਣੇ ਘਰ ਮਾ, ਕੋਈ ਗੱਲ ਨਹੀਂ, ਵੀ ਦਵਾਈ ਲੈਣੀ ਲੈ ਕੇ ਆ ਜਾਂਦੇ। ਤੇ ਉੱਥੇ ਉਹਨੇ ਆ ਪੱਟੀ ਜੀ ਲੱਕ ਨੂੰ ਲਾਤੀ ਪਹਿਲੋਂ, ਤੇ ਆ ਹੁਣ ਬੈਲਟ ਲਾਈ ਉੱਤੇ ਵੀ ਸਪੋਰਟ ਜੀ ਰਵੇ ਜਰਾ ਕਿਤੇ, ਮੁੜ ਕੇ ਲਾ ਦਿਓ ਜਰਾ ਘਰ ਜਾ ਕੇ।
ਆਹ ਪਾਊਡਰ ਜਿਹਾ ਇੱਕ ਦੇਤਾ ਹੀ ਘੋਲ ਕੇ ਪੀਓ, ਨਾਲ ਦਵਾਈਆਂ ਦੇਤੀਆਂ।
ਉਹ ਦਵਾਈਆਂ ਦੇਤੀਆਂ।
ਉਹ ਤੇ ਹੁਣ ਫੁੱਫੜ ਜੀ ਇਹੋ ਜਿਹੀਆਂ ਚੀਜ਼ਾਂ ਦੇਣੀਆਂ ਹੀ ਆ, ਕਿਉਂਕਿ ਹੱਡੀ ਹੁੱਡੀ ਜੋ ਹੱਡੀ ਨੂੰ ਜੋਬ ਗਿਆ ਹੋਊਗਾ ਜਾਂ ਮਣਕਾ ਮੁਣਕਾ ਹਿੱਲ ਗਿਆ ਹੋਣਾ ਵਾ।
ਬਹੁਤ ਪੀੜ ਦੀ ਕੜੱਚ ਕਰਕੇ ਹੋ ਗਿਆ, ਮੇਰੇ ਨਾਲ ਹੀ ਮੇਰੀ ਜਾਨ ਨਿਕਲ ਗਈ ਤੇ ਕਿਤੇ ਬਹੁਤ ਮੰਦਾ ਹਾਲ ਆ। ਭਾਬੀ, ਤੂੰ ਸੁਣਾ, ਠੀਕ ਠਾਕ ਵਾ? ਤੂੰ ਤੇ ਜੇ ਬੜੀ ਛੇਤੀ ਮੋੜਾ ਪਾਤਾ ਈ ਓ।
ਹਾਂ,
ਭੈਣ ਜੀ, ਕੀ ਮੋੜਾ ਪਾਉਣਾ ਸੀ? ਮੈਂ ਤਾਂ ਕਿਹਾ ਪਹਿਲਾਂ ਤੁਹਾਡੀਆਂ ਹੀ ਗੱਲਾਂ ਸੁਣ ਲਾਂ, ਫੇਰ ਹੀ ਕਰਦੀ ਆ।
ਚਲੋ
ਇੱਥੇ ਕੀ ਕੁਛ ਬਣ ਡਿਆ ਤੁਹਾਨੂੰ ਪਤਾ? ਤੁਸੀਂ ਤੇ ਦਵਾਈ ਲੈਣ ਚਲ ਗਏ, ਇਹ ਤਾਂ ਫਾਹ ਲੱਲਣ ਲੱਗੇ ਸੀ ਦੋਵੇਂ ਜਣੇ।
ਹੈਂ?
ਕਦੀ ਉਹਨੇ ਰੱਸੀ ਉੱਥੇ ਟੰਗੀ ਸੀ, ਜੇ ਨਾ ਆਉਂਦੇ ਤੇ ਇਹਨਾਂ ਨੇ ਉਹ ਇੱਕ ਪਤਾ ਨਹੀਂ ਇਹਨੇ ਮਰ ਜਾਣਾ ਸੀ ਕਿ ਉਹਨੇ ਮਰ ਜਾਣਾ ਸੀ।
ਨਹੀਂ, ਤੁਹਾਡੇ ਆਉਣ ਤੋਂ ਪਹਿਲਾਂ ਦੀ ਗੱਲ ਵਾ ਇਹ?
ਹੋਰ, ਸਾਡੇ ਹੁੰਦਿਆਂ ਹੀ ਡਏ ਸੀ ਕਿ ਸਾਡੇ ਹੁੰਦਿਆਂ ਡਏ ਸੀ ਤੇ ਉੱਤੇ ਹੀ ਆ ਗਏ।
ਲੈ।
ਕੀ ਤਮਾਸ਼ਾ ਲਾਇਆ ਏ, ਮੈਂ ਤਾਂ ਉਹ ਗੱਲ
ਬਲਜੀਤ, ਕੀ ਗੱਲ ਹੋਈ?
ਕਿੱਦਾਂ ਮੰਮੀ, ਠੀਕ ਹੀ?
ਠੀਕ ਆ ਸਭ, ਹੋਰ ਤੂੰ ਸੁਣਾ ਕਿੱਦਾਂ?
ਹਾਂ ਵਧੀਆ, ਮੈਂ ਪਾਣੀ ਲੈ ਆਈ।
ਪਾਣੀ ਮੈਂ ਪੀ ਕੇ ਆਈ, ਰਹਿਣ ਦੇ ਗਾ। ਤੇ ਅੱਜ ਠੰਡ ਜੀ ਆ, ਕਿੱਥੇ ਤੇ ਲੱਗੀ ਮੈਨੂੰ।
ਫੁੱਫੜ ਜੀ, ਤੁਹਾਨੂੰ ਭੁਲੇਖਾ ਆਪਣੇ ਭਤੀਏ ਦਾ, ਜੋ ਕਰਦਾ ਹੁੰਦਾ ਉਹ ਅੱਜ ਕਾਂਡਾ ਏ, ਪਰ ਅੱਜ ਨਾ ਹੱਦੋਂ ਬਾਹਰੀ ਕਰ ਦਿੱਤੀ ਆ ਉਹਨੇ ਮੇਰੇ ਨਾਲ। ਪੀ ਕੇ ਸ਼ਰਾਬ ਲਾਣ ਡੱਫ ਕੇ ਤੇ ਉੱਥੇ ਟਾਹਲੀ ਦੇ ਨਾਲ ਰੱਸਾ ਬੰਨ੍ਹ ਕੇ ਤੇ ਮੇਰੇ ਗਲ 'ਚ ਪਾਉਣ ਡਿਆ ਸੀ ਦਿਨੇ ਹੀ। ਤੇ ਜੇ ਕੋਈ ਆਲੇ ਆਲੇ ਦੁਆਲੇ ਗਲੀ 'ਚ ਤੁਰਿਆ ਫਿਰਦਾ ਵੇਂਦਾ ਤੇ ਇਹਨੂੰ ਤੇ ਮੈਂ ਪੁਲਿਸ ਨੂੰ ਫੜਾਉਣਾ ਸੀ ਨਾ ਚੰਗੀ ਤਰ੍ਹਾਂ ਹੀ।
ਨਹੀਂ ਤੇ ਅਵਨੀਤ ਨੇ ਨਹੀਂ ਹਟਾਇਆ, ਉਹ ਕਿੱਥੇ ਆ?
ਅਵਨੀਤ ਤੇ ਪਹਿਲਾਂ ਹੀ ਉੱਡ ਗਈ ਆ, ਫੇਰ ਤੁਸੀਂ ਆਖਣਾ ਆਂਦੇ ਆ।
ਚਲ ਗਈ ਆ?
ਉਹ ਚਲ ਗਈ, ਉਹ ਸੂਟਾਂ ਦਾ ਤੇ ਸਾਰਾ ਪਵਾੜਾ, ਉਹ ਚਲ ਗਈ ਤੇ ਇਹ ਮੇਰੇ ਗਲ ਪੈ ਗਿਆ।
ਹੁਣ ਦੱਸ ਭੈਣ ਜੀ, ਕਿਹਦਾ ਕਸੂਰ ਵਾ? ਤੂੰ ਤਾਂ ਕਹਿੰਦੀ ਨਾ ਬਲਜੀਤ ਨੀ ਜ਼ੁਬਾਨ ਅੰਦਰ ਰੱਖਦੀ, ਅੱਜ ਮੈਂ ਅੱਖੀਂ ਸਭ ਕੁਝ ਵੇਖ ਲਿਆ। ਮੈਨੂੰ ਤੁਹਾਡੇ ਤੇ ਬਹੁਤ
ਹੁਣ ਕਿੱਥੇ ਆ ਰਘਬੀਰ?
ਇਹਨਾਂ ਦੀ ਸ਼ਰਾਬ ਦਾ ਕਸੂਰ ਆ, ਹੋਰ ਕਿਹਦਾ ਕਸੂਰ ਆ?
ਤੇ ਭਾਜੀ ਜੇ ਜੇ ਸ਼ਰਾਬ ਪੀਂਦਾ ਸੀ ਤੇ ਤੁਸੀਂ ਕਿਉਂ ਰਿਸ਼ਤਾ ਕਰਾਇਆ, ਕਿਉਂ ਇਹਦਾ ਗਲ ਘੁੱਟਿਆ ਵਾ?
ਸ਼ਰਾਬ ਨਾ ਪੀਣ। ਸ਼ਰਾਬ ਕਿੱਥੇ ਭਰਜਾਈ, ਨਹੀਂ ਹੀ ਪੀਂਦਾ ਸ਼ਰਾਬ ਇਹ। ਜੇ ਸਾਨੂੰ ਪਤਾ ਹੁੰਦਾ ਵੀ ਏਦਾਂ ਪੀਣੀ ਇਹਨੇ, ਏਦਾਂ ਕਰਨਾ, ਮੈਂ ਕਦੀ ਵੀ ਨਾ ਕਰਾਉਂਦੇ ਆਪਾਂ।
ਤੇ ਮੈਂ ਆਪਣੀ ਭਤੀ ਲਿਆ ਕੇ ਡੋਬਣੀ ਸੀ ਫਿਰ ਭਾਬੀ।
ਭੂਆ ਜੀ, ਫੁੱਫੜ ਜੀ, ਤੁਸੀਂ ਕਿਹੜਾ ਇੰਨਾ ਬਾਹਰ ਨਿਕਲਦੇ? ਤੁਸੀਂ ਜਦੋਂ ਦੀ ਤੁਸੀਂ ਛੱਡੀ ਆ, ਤੁਸੀਂ ਕਿਹੜਾ ਇੱਥੇ ਇੱਧਰ ਉੱਧਰ ਬਹਿੰਦੇ ਜਾ ਕੇ? ਉਹ ਬਾਹਰ ਬੂਰ ਕੀ ਪਤਾ ਕੀ ਕਰਦਾ ਫਿਰਦਾ, ਕਿਸੇ ਨੂੰ ਕੀ ਪਤਾ। ਉਹ ਜਦੋਂ ਬੰਦਾ ਕਾਲਜ ਜਾਣ ਲੱਗ ਪਏ ਨਾ, ਆ ਕਈ ਮੰਡੀਰ ਹੁੰਦੀ ਇਕੱਠੀ ਹੋ ਕੇ ਬਹਿ ਜਾਂਦੀ ਖਾਣ ਪੀਣ ਨੂੰ, ਉਹ ਕੰਮ ਹੋਇਆ ਹੋਊਗਾ, ਤੁਹਾਨੂੰ ਨਾ ਪਤਾ ਹੋਊਗਾ।
ਹੁਣ ਗੁੱਜੇ ਗੁੱਜੇ ਦਾ ਤੇ ਸਾਨੂੰ ਭੈਣੇ ਪਤਾ ਨਹੀਂ ਸੀ ਫਿਰ ਏਦਾਂ, ਸਾਡੇ ਸਾਹਮਣੇ ਤਾਂ ਕੋਈ ਇਹੋ ਜਿਹੀ ਗੱਲ ਹੋਈ ਨਹੀਂ। ਤੇ ਭਾਬੀ ਹੁਣ ਕਿੱਥੇ ਗਿਆ ਰਘਬੀਰ?
ਅੰਦਰ ਹੀ ਪਿਆ ਵਾ, ਮਾਂ ਨੂੰ ਧੱਕ ਵਾ ਕੇ ਅੰਦਰ ਸੁੱਟਿਆ ਵਾ। ਉਹ ਵੀ ਵਾਰ ਨੂੰ ਤਲਵਾਰਾਂ ਮਾਰਦਾ ਸੀ ਮਨਜੋਤ ਵੀ। ਮੈਨੂੰ ਤੇ ਇਹ ਵੀ ਜੇ ਮਾਰ ਮੂਰ ਦਊ ਦੋ ਚਾਰ, ਤੈਨੂੰ ਸੱਟ ਪੇਟ ਨਾ ਲੱਗ ਜੇ।
ਤੇ ਤੁਸੀਂ ਕਿੱਦਾਂ ਆਏ ਫਿਰ?
ਮੈਨੂੰ ਤਾਂ ਦੁੱਖ ਉਹਦਾ ਵੀ।
ਤੁਸੀਂ ਕਿੱਦਾਂ ਆਏ ਫਿਰ?
ਆਉਣਾ ਕੀ ਸੀ, ਗੱਡੀ ਤੇ ਆਏ ਨੂੰ ਫੋਨ ਕੀਤਾ ਤਾਂ ਦੌੜੇ ਆਏ ਅਸੀਂ।
ਮੈਂ ਫੋਨ ਕੀਤਾ।
ਉਹ ਤਾਂ ਮੈਨੂੰ ਨਾਲ ਲਿਆਉਂਦਾ ਨਹੀਂ, ਉਹ ਕਹਿੰਦਾ ਪਿਸਤੌਲ ਫੜਾ।
ਵੇਖਿਆ? ਮੁੜ ਕੇ ਆਖਣਾ ਕਹਿੰਦੀ ਆ, ਸੱਟ ਦਾ ਤਾਂ ਨਹੀਂ ਨਾ ਤੈਨੂੰ ਪਤਾ ਵੀ ਭੂਆ ਨੂੰ ਸੱਟ ਲੱਗੀ ਆ, ਦਵਾਈ ਲੈਣ ਗਈ ਆ ਕਿ ਜਾਂ ਕਿੱਥੇ ਗਈ ਆ। ਤੂੰ ਉੱਥੇ ਜੋ ਮਾਂ ਨੂੰ ਫੋਨ ਕੀਤਾ ਤੇ ਤੂੰ ਸਾਨੂੰ ਫੋਨ ਕਰਦੀ ਓ ਵੀ ਭੂਆ ਆਣ ਕੇ ਵੇਖ ਲੈ ਹੁਣ ਇਹ ਕੀ ਕਰਦਾ ਵਾ। ਤੂੰ ਇਹਨਾਂ ਨੂੰ ਕਿਉਂ ਪਰੇਸ਼ਾਨ ਕਰਦੀ ਫੋਨ ਕਰ ਕਰਕੇ, ਤੈਨੂੰ ਦੱਸਾਂ ਮੈਂ।
ਤੇ ਭੂਆ ਕਿੱਦਾਂ ਕਰਦੀ? ਜਦੋਂ ਮੈਂ ਤੁਹਾਡੇ ਵੱਲ ਗਈ, ਤੁਹਾਡਾ ਤੇ ਬੂਹਾ ਵੱਜਾ ਹੀ ਜਾਂਦਿਆਂ ਨੂੰ, ਤੇ ਫਿਰ ਮੈਂ ਕੀ ਕਰਦੀ?
ਫੋਨ ਕਰਦੀ ਓ।
ਫੋਨ ਫਿਰ ਮੈਂ ਨਹੀਂ ਕੀਤਾ, ਮੈਂ ਕੀਤਾ।
ਪਰ ਮਾਂ ਨਾਲ ਹੀ ਠੰਡ ਪੈਂਦੀ ਆ ਨਾ ਜਿਹੜੀ ਪੈਣੀ ਆ।
ਆਪ ਕੇ ਕੰਮ ਗਏ ਹੋਣੇ ਆ।
ਚੱਲ ਅੱਛਾ, ਇਹ ਆ ਵੀ ਜਦੋਂ ਉਹਦੇ ਬਿਪਤਾ ਬਣੀ, ਉਹਨੇ ਕਿਸੇ ਨੂੰ ਵੀ ਫੋਨ ਲਾ ਲਿਆ, ਲਾ ਤੇ ਲਿਆ ਨਾ।
ਹੁਣ ਮਨਜੋਤ ਕਿੱਥੇ ਆ?
ਉਹ ਵੀ ਕੀ ਪਤਾ ਕਿੱਥੇ ਚਲ ਗਿਆ ਵਾ।
ਲੈ।
ਉਹਨੂੰ ਮੈਂ ਦਬਕਾ ਮਾਰਨ ਡਈ ਹਾਂ ਵੀ ਨਾ ਮਾਰ ਇਹਨੂੰ, ਨਾ ਮਾਰ, ਤੇ ਉਹ ਵੀ ਚੁੱਪ ਕਰਕੇ ਖਿਸਕ ਗਿਆ।
ਵੇਖਿਆ?
ਮੈਨੂੰ ਤਾਂ ਲੱਗਦਾ ਗੁੱਸੇ ਨਾਲ ਭਾਵੇਂ ਪੀ ਕੇ ਨਾ ਆ ਜਾਏ, ਹੋਰ
ਭੂਆ।
ਉਹਨੇ ਕੁੱਟਿਆ ਵਾ ਉਹਨੇ ਰਘਬੀਰ ਨੂੰ?
ਜ਼ਿਆਦਾ ਤਮਾਸ਼ਾ ਨਾ।
ਨਹੀਂ, ਹਜੇ ਕੋਹ ਨਹੀਂ ਕੁੱਟਿਆ ਕੱਟਿਆ।
ਅਸੀਂ ਤੇ ਨਹੀਂ ਕੁਛ ਕਹਿਣ ਦਿੱਤਾ।
ਤੇ ਤੁਸੀਂ ਨਾ ਭੂਆ ਜੀ ਹੁਣ ਗੱਲ ਬਣਾ ਲਿਓ, ਕਿਤੇ ਨਹੀਂ ਕੁੱਟਿਆ, ਸੱਦਿਆ ਮੈਂ ਇਸੇ।
ਨਹੀਂ, ਭਾਬੀ ਦੇ ਮੂੰਹੋਂ ਗੱਲ ਨਿਕਲ ਗਈ, ਆਪੇ ਆਖਣ ਡਈ ਮੈਂ ਆਖਿਆ ਨਾ ਮਾਰ ਨਾ ਮਾਰ, ਏਦਾਂ ਤੂੰ ਆਖਿਆ ਨਹੀਂ।
ਮੈਂ ਭੈਣ ਜੀ ਕਿਹਾ ਵਾ ਵੀ ਐਵੇਂ ਮਾਰ ਦੂਗਾ ਗੁੱਸੇ ਨਾਲ, ਮੈਂ ਤੇ ਕਿਹਾ ਇਹ ਅੱਗੇ ਮਰਿਆ, ਇਹਨੂੰ ਨਾ ਮਾਰਦੀ।
ਹਾਏ ਰੱਬਾ, ਜਦੋਂ ਮੇਰੇ ਗਲ 'ਚ ਰੱਸਾ ਪਾਉਣ ਡਿਆ ਸੀ ਉਦੋਂ ਨੂੰ ਧੂ ਕੇ ਤੇ ਪਰੇ ਕੀਤਾ ਤੇ ਫੇਰ ਮੇਰੇ ਗਲ।
ਤੇ ਹੁਣ ਉਹ ਦੱਸ ਕੇ ਗਿਆ ਵੀ ਕਿੱਥੇ ਗਿਆ ਵਾ?
ਤੇ ਮੈਨੂੰ ਨਹੀਂ ਦੱਸ ਕੇ ਗਿਆ ਭੈਣ ਜੀ, ਭਾਵੇਂ ਮਾੜੀ ਤੇ ਮੇਰੀ ਧੀ ਭਾਵੇਂ ਚੰਗੀ, ਫੇਰ ਵੀ ਜਦੋਂ ਉਹਨੇ ਗੁੱਸੇ ਨਾਲ ਬਾਲਾ ਫੜਿਆ ਤੇ ਇਹਨੇ ਅਗਾੜੀ ਹੋ ਕੇ ਕਿਹਾ ਵੀ ਵੀਰ ਨਹੀਂ ਮਾਰਨਾ, ਉਹ ਹੁਣ ਕੀ ਕਰੇ? ਖਰਿਆ ਕਿੱਦਾਂ ਟਾਈਮ ਪਾਸ ਕਰਨ ਡਈ ਇੱਥੇ, ਕਿੱਦਾਂ ਨਹੀਂ।
ਮੈਂ ਨਾ ਰਘਬੀਰ ਨੂੰ ਤੇ ਅੰਦਰ ਖਰਿਆ ਕਦੋਂ ਅਕਲ ਆਉਣੀ ਆ। ਆਪਣਾ ਘਰ ਆਪੇ ਜਾੜੀ ਤੁਰਿਆ ਜਾਂਦਾ।
ਰਘਬੀਰ ਨੂੰ ਤੇ ਜਦੋਂ ਆਉਣੀ ਉਦੋਂ ਹੀ ਆਉਣੀ ਆ, ਤੇ ਜੇ ਹੁਣ ਮਨਜੋਤ ਪੀ ਕੇ ਆ ਜਾਏ ਤੇ ਇੱਥੇ ਹੋਰ ਖਿਲਾਰੇ ਪੈ ਗਏ ਤੇ ਕਿੰਨੇ ਸਾਂਭਣੇ ਆ, ਇਹ ਦੱਸੋ ਪਹਿਲਾਂ। ਮੁੜ ਕੇ ਸਾਨੂੰ ਬੁਰਿਆਂ ਬਣਾਉਣਾ ਨਾ ਫੇਰ ਵਿੱਚ।
ਤੇ ਫਿਰ ਕੀ ਕਰਾਂ, ਮਰ ਜਾ?
ਇਹ ਰਿਸ਼ਤਾ ਹੁਣ ਸਾਰੀ ਉਮਰ ਟਲ ਤੇ ਹੀ ਚੜਿਆ ਰਹਿਣਾ ਕਿ ਭੂਆ ਨੇ ਰਿਸ਼ਤਾ ਕਰਾਤਾ, ਕੋਈ ਹੋਰ ਕਰਾ ਦਿੰਦਾ ਤੇ ਫੇਰ ਕੀ ਹੁੰਦਾ?
ਚੱਲ ਭੂਆ ਠੀਕ ਆ, ਮਰ ਜਾ ਫਿਰ, ਮਰ ਜਾ।
ਲੈ
ਉਹ ਇਹੋ ਜਿਹੀਆਂ ਗੱਲਾਂ ਪੁੱਤ ਨਹੀਂ ਕਰੀਦੀਆਂ ਘਰਾਂ ਦੇ ਵਿੱਚ।
ਤੇ ਫੁੱਫੜ ਜੀ, ਜਿੱਦਾਂ ਤੁਸੀਂ ਦੋਵੇਂ ਜਣੇ ਘਰ ਨਹੀਂ ਹੈਗੇ ਤੇ ਫਿਰ ਹੁਣ ਮੈਂ ਆਪਣੇ ਮਾਪੇ ਪੇਕਿਆਂ ਨੂੰ ਸੱਦਣਾ? ਮੇਰੇ ਤੇ ਗਲ 'ਚ ਰੱਸਾ ਪਾਇਆ ਸੀ, ਮੈਨੂੰ ਫਾਹ ਆਉਣੀ ਵਾਲਾ ਸੀ, ਮੇਰਾ ਤੇ ਸਾਹ ਮਸਾਂ ਮੁੜਿਆ ਵਾ।
ਚਲੋ ਉੱਠੋ ਵੇਖੋ,
ਉਹਨੇ ਚਿਰ ਨੂੰ ਉਹ ਆ ਗਏ ਆ।
ਕਿੱਥੇ
ਚਲੋ ਪਹਿਲਾਂ
ਜਾਓ ਵੇਖ ਲਓ ਅੰਦਰ ਪਿਆ ਜੇ ਲਾਣੀ।
ਅੰਦਰ ਵੜਨਾ ਹੈ?
ਕੋਈ ਨਹੀਂ, ਕਰਦੇ ਇਹਦਾ ਵੀ ਇਲਾਜ, ਇਹਨੂੰ ਪੈ ਜੇ ਬਿਮਾਰੀ। ਨਹੀਂ ਇਹ ਰੱਸੇ ਤੇ ਕਿੱਥੋਂ ਸਿੱਖ ਲੈ ਫਾਹ ਲੈਣੇ, ਇਹਨੇ ਨਵਾਂ ਤਾਜ਼ਾ ਕੱਢਣ ਲੱਗਾ ਏ।
ਮਨਪ੍ਰੀਤ, ਮੈਂ ਤਾਂ ਡਰ ਹੀ ਗਈ, ਬੜੀ ਸੁੰਮ ਸਾਮ ਜੀ ਪਈ, ਕੀ ਗੱਲ ਹੋਈ ਆ?
ਮੰਮੀ, ਉਹ ਗੁਰਵਰ ਤੇ ਸੌਂ ਗਿਆ ਵਾ ਤੇ ਇਹ ਸਾਰੇ ਘਰੇ ਹੈਨੀ ਆ।
ਅੱਗੇ ਤੇ ਕਿਤੇ ਜਾਂਦੇ ਨਹੀਂ ਸਾਰੇ ਜਾਣੇ, ਤੇ ਹੁਣ ਕਿੱਦਾਂ ਸਾਰੇ ਚਲ ਗਏ ਆ? ਅੱਗੇ ਇੱਕ ਅੱਧਾ ਜਣਾ ਤਾਂ ਘਰ ਰਹਿੰਦਾ ਹੁੰਦਾ, ਇੱਕ ਜਣਾ ਚਲ ਜਾਂਦਾ, ਇੱਕ ਜਣਾ ਰਹਿ ਪੈਂਦਾ ਸੀ।
ਆਹੋ, ਉਹ ਨਾ ਦੀਦੀ ਕੋ ਗਏ ਆ ਨਾ, ਤਾਂ ਕਰਕੇ।
ਅੱਛਾ, ਹੁਣ ਦੀਦੀ ਦੀ ਜ਼ਿਆਦਾ ਹੀ ਹਿੱਤ ਜਾਗਣ ਡਿਆ ਪਿਆ, ਦੀਦੀ ਕੋਲ ਸਾਰਾ ਟੱਬਰ ਜਾਣ ਡਿਆ ਪਿਆ।
ਆਹੋ, ਜਾਣਾ ਕੀ ਸੀਗਾ, ਤੁਸੀਂ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਉੱਥੇ ਤੇ ਉਤੋਂ ਹੀ ਮੰਮੀ ਚਿੜ ਗਈ ਸੀਗੀ ਤੇ ਦੀਦੀ ਨੇ ਹੋਰ ਪੰਪ ਚਾੜੇ ਸੀਗੇ।
ਹੂੰ। ਅੱਛਾ। ਹੂੰ।
ਮੈਂ ਤੁਹਾਨੂੰ ਦੱਸਣ ਤੇ ਡਈ ਫੋਨ 'ਚ, ਫਿਰ ਮੈਂ ਜ਼ਿਆਦਾ ਤਾਂ ਨਹੀਂ ਦੱਸਦੀ, ਇਹਨਾਂ ਦਾ ਕੋਈ ਪਤਾ ਨਹੀਂ, ਰਿਕਾਰਡਿੰਗ ਵੀ ਲਾਈ ਹੁੰਦੀ ਆ।
ਤੇ ਲਾਈ ਰਹੇ ਤੇ ਲਾਈ ਰਵੇ, ਨਾਲੇ ਇਹਨੂੰ ਮੇਰੀਆਂ ਬੜੀਆਂ ਗੱਲਾਂ ਚੁੱਭੀਆਂ ਵਾ, ਆਪ ਨੀ ਇਹਨੂੰ ਪਤਾ ਕੀ ਕੁਛ ਡੇ ਕਰਨ ਤੁਸੀਂ।
ਮੈਂ ਆਪ ਹੁਣ ਧੀ ਦੇ ਘਰ ਵੀ ਲੜਾਈ ਪਈ ਆ, ਹੁਣ ਵੇਖਦੀ ਆ ਉੱਥੇ ਜਾ ਕੇ ਕਿੱਦਾਂ ਕਰਦੇ ਆ ਭਲਾ।
ਹਾਂ। ਅੱਛਾ, ਲੜਾਈ ਪਈ ਹੁਣ?
ਤੇ ਹੋਰ।
ਨਾਲੇ ਆਂਦੇ ਹੁੰਦੇ ਨਾ, ਆਪਣੇ ਘਰ ਪਵੇ ਨਾ ਲੜਾਈ ਪਤਾ ਫੇਰ ਹੀ ਲੱਗਦਾ, ਬਗਾਨੇ ਘਰ ਕਹਿ ਦਿੰਦੇ ਆ ਨਾ ਕੋਈ ਗੱਲ ਨੀ, ਇਹ ਕਾਹਦੀ ਲੜਾਈ ਆ, ਨਾਲੇ ਆਪਣੇ ਘਰ ਢੋਲ ਵੱਜਣ ਪਤਾ ਫੇਰ ਹੀ ਲੱਗਦੇ, ਕੰਨ ਪਾੜਦੇ ਆ ਕਿ ਨਹੀਂ ਪਾੜਦੇ।
ਆਪਣੀ ਮੰਮੀ ਧੀ ਸੁਚੱਜੀ ਲੱਗਦੀ ਆ।
ਸਾਰਿਆਂ ਨੂੰ ਪੁੱਤ ਆਪਣਾ ਧੀ ਪੁੱਤ ਹੀ ਚੰਗਾ ਲੱਗਦਾ, ਬਗਾਨਾ ਥੋੜਾ ਚੰਗਾ ਲੱਗਦਾ।
ਹਾਂ।
ਆਂਦੇ ਤੇ ਬਗਾਨੀ ਖੁਰਲੀ ਤੇ ਡੰਗਰ ਹੀ ਕੋਈ ਬਗਾਨਾ ਆ ਜਾਏ ਤੇ ਕਿੱਦਾਂ ਕੁੱਟ-ਕੁੱਟ ਕੇ ਬਾਹਰ ਘਲਾ ਦਿੰਦਾ ਕਿ ਇਹ ਆ ਕੋ ਗਿਆ ਵਾ, ਹਨਾ?
ਹੂੰ। ਵਾਧੂ ਹੋ ਜਾਂਦਾ ਨਾ ਬੰਦਾ।
ਆਹ ਵਾਧੂ ਕਰ ਦਿੱਤਾ ਸੀ ਪੁੱਤ ਤਾਂ ਹੁਣ ਠੀਕ ਵਾ ਰਹਿੰਦੇ?
ਠੀਕ ਕਾਹਦੇ, ਤੁਹਾਨੂੰ ਦੱਸਣ ਤੇ ਡਈ ਆ। ਮੰਮੀ ਤੇ ਮਾੜੀ ਜਿਹੀ ਗੱਲ ਦਾ ਵੀ ਗੁੱਸਾ ਕਰਕੇ, ਪਹਿਲਾਂ ਕਿੰਨਾ ਮੇਰੇ ਨਾਲ ਚੰਗਾ ਵਿਵਹਾਰ ਕਰਦੇ ਸੀਗੇ, ਹੁਣ ਮਾੜੀ ਜਿਹੀ ਗੱਲ ਕਰਦੀ ਆ ਤੇ ਬਸ ਹਰ ਇੱਕ ਗੱਲ ਦਾ ਵਲ ਹੀ ਪਾਉਂਦੇ ਆ ਜਿੱਦਾਂ ਦੀਦੀ ਨੇ।
ਹੂੰ। ਓਦਾਂ ਭੁੜਕ ਪੈਂਦੀ ਹੋਣੀ ਆ ਨਾ ਜ਼ਿਆਦਾ ਹੀ। ਚੱਲ ਭੁੜਕ ਲੈਣ ਦੇ ਜਿੰਨਾ ਕੁ ਭੁੜਕਦੇ, ਨਾਲੇ ਹੁਣ ਧੀ ਦੇ ਘਰ ਹੋਣ ਡੀਆਂ ਪਤਾ ਤਾਂ ਤਦ ਹੀ ਲੱਗਣਾ ਵਾ।
ਫਿਰ ਉੱਥੇ ਗਏ ਸੀ। ਆਹ।
ਆ ਵੇਖ ਲੈ ਚੱਲ ਇਹਦੀ ਹੈ।
ਮਾਰੋ ਇਹਦੇ ਛਿੱਤਰ ਲਾ ਕੇ ਹੁਣ, ਇਹਨੂੰ ਪਤਾ ਲੱਗੇ।
ਉਹ ਸ਼ਰਾਬੀਆ ਓ ਵੇ ਹੈ ਇਹਨੂੰ ਹੋਸ਼ ਕਿਤੇ?
ਵੇ
ਇਹ ਡੱਫਣ ਲੱਗਾ ਹੀ ਨਹੀਂ ਵੇਂਦਾ ਵੀ ਮੈਂ ਕਿੰਨੀ ਪੀਣੀ ਕਿੰਨੀ ਨਹੀਂ।
ਰਘਬੀਰ,
ਆ ਵੇਖ ਲੈ ਭੈਣ ਜੀ, ਵੇਖ ਲੈ ਇਹਦੇ ਲੱਛਣ ਹੁਣ।
ਹੋਸ਼ ਕਰ।
ਹੁਣ ਕਹੋ ਕੀ ਜਵਾਬ ਦਿੰਦੇ
ਲੈ।
ਆਏ ਹਾਏ, ਮੇਰੇ ਤਾਂ ਲੱਕ
ਤੁਸੀਂ?
ਤੂੰ ਛੱਡ ਦੇ ਹੱਥ, ਛੱਡ ਦੇ।
ਚੇਤਾ ਭੁੱਲ ਗਿਆ ਮੈਨੂੰ ਮੈਂ ਤੇ।
ਹਾਂ ਚਾਚੀ, ਦੱਸ।
ਚਾਚੀ ਦਿਆ ਮਾਮਾ, ਕੀ ਕਮਲ ਘੋਲਣ ਡਿਆ ਵਾ? ਅਕਲ ਕਦੋਂ ਆਉਣੀ ਆ?
ਓ ਚਾਚੀ।
ਇਹ ਘਰ ਨੂੰ ਤੁਸੀਂ ਕੀ ਜੰਗ ਦਾ ਮੈਦਾਨ ਬਣਾਇਆ ਤੁਸੀਂ?
ਉਹ ਕਾਕਾ, ਤੂੰ ਆਪਣਾ ਘਰ ਜਾੜ ਲੈਣਾ ਹੀ, ਉਹ ਜਾੜ ਲੈਣਾ ਹੀ, ਛੱਡ ਦੇ ਹੀ ਸ਼ਰਾਬ। ਇਹ ਸ਼ਰਾਬ ਤੇਰੀ ਚੰਦਰੀ ਨੇ ਖਰਿਆ ਕੀ ਕਰਨਾ।
ਚਾਚਾ, ਆਹ ਹੀ ਚਾਚੀ ਦੀ ਭਤੀਜਾ ਪਵਾੜਾ ਹੀ ਸਾਰਾ।
ਲੈ ਫੇਰ ਉਹਦਾ ਹੀ
ਆਪਣੇ ਭਰਾ ਨੂੰ ਸੱਦਿਆ, ਮਾਂ ਨੂੰ ਸੱਦਿਆ, ਮੈਨੂੰ ਕੁੱਟਦੇ ਹੀ।
ਹੈਂ?
ਕੁੱਟਦੇ ਹੀ ਮੈਨੂੰ ਆਏ, ਮੇਰੇ ਪੀੜਾ ਹੁੰਦੀਆਂ ਆਵੇ ਲੱਕ ਤੇ ਆਏ।
ਲੈ ਵੇਖ ਲੈ ਭਾਬੀ ਹੁਣ।
ਲੈ।
ਕਿੰਨੇ ਮਾਰਿਆ? ਕਿਸਨੇ ਨਹੀਂ ਮਾਰਿਆ ਇਹਨੂੰ, ਇਹ ਤਾਂ ਆਪ ਲੇਟਣ ਡਿਆ ਸੀ ਮੰਜੇ ਥੱਲੇ।
ਮੇਰੀ ਮੇਰੀ ਭੈਣ ਨੂੰ ਮੰਦਾ ਚੰਗਾ ਬੋਲਦੇ ਤੇ ਪੁਆੜੇ ਸਾਰੇ ਉਹਦੇ, ਵੀ ਇਹਨਾਂ ਦੀ ਕੁੜੀ ਦੇ ਪੁਆੜੇ।
ਓਏ ਓਏ, ਗਾਲਾਂ ਕੱਢ, ਸ਼ਰਮ ਨਹੀਂ ਆਉਂਦੀ ਤੈਨੂੰ ਕੋ?
ਲੈ ਆ ਸੁਣ ਲਾ।
ਚੱਜ ਨਾਲ ਗੱਲ ਕਰ ਬੰਦਿਆਂ ਵਾਂਗੂ।
ਤੇਰੀ ਜ਼ਬਾਨ ਟੁੱਕ ਦੇਣੀ ਆ। ਆ ਜਿਹੜੀ ਜ਼ਬਾਨ ਕਰਦਾ, ਮੇਰੇ ਸਾਹਮਣੇ ਮੇਰੀ ਕੁੜੀ ਨੂੰ ਗਾਲ ਕੱਢੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂਗਾ।
ਮਾਰਾ ਚੁੱਪ।
ਹੱਦ ਹੋ ਗਈ ਤੇਰੇ ਵਾਲੀ, ਸ਼ਰਮ ਲਾਈ ਤੂੰ ਕਿਤੇ।
ਆ ਵੇਖ ਲੈ ਚਾਚੀ, ਤੇਰੇ ਸਾਹਮਣੇ ਕਿਦਾਂ ਦੀਆਂ ਗੱਲਾਂ ਕਰ।
ਉਹ ਆਂਦੀਆਂ ਵਾ ਵੀ ਬਲਜੀਤ ਦਾ ਗਲ ਘੁੱਟਣ ਡਿਆ ਸੀਗਾ। ਤੈਨੂੰ ਅਕਲ ਨਹੀਂ ਆਉਂਦੀ? ਲੰਗਰ ਮਰ ਜੇ ਕਿੱਥੋਂ ਖਾਣਾ ਈ ਆ ਮੁੜ ਕੇ?
ਇਹ ਇੱਕ ਵਾਰ ਹੀ ਹੁੰਦਾ ਵਾ, ਬਾਰ-ਬਾਰ ਰਿਸ਼ਤੇ ਨਹੀਂ ਹੁੰਦੇ।
ਰਾਜਾ ਆਇਆ ਕੌਣ ਹੁੰਦੀ, ਮੇਰੀ ਭੈਣ ਕਹਿੰਦੀ ਘਰੋਂ ਨਿਕਲ ਜਾ।
ਕੀ ਆਂਦੀ ਸੀ ਭੈਣ ਨੂੰ?
ਆਂਦੀ ਘਰੋਂ ਨਿਕਲ ਜਾ ਤੂੰ।
ਲੈ ਵੇਖ ਲੈ ਭਾਬੀ।
ਭੈਣ ਜੀ,
ਫਿਰ ਉਹ ਗੱਲ, ਉਹ ਵੀ ਤੇ ਇਹ ਘਰ ਦੀ ਧੀ ਸੀ, ਉਹਦਾ ਵੀ ਤੇ ਕੋਈ ਫਰਜ਼ ਹੈਗੇ ਹੀ ਨਾ।
ਜੇ ਬਹੁਤੀਆਂ ਥੋੜੀਆਂ ਨਾ, ਮੈਂ ਆਪਣੀ ਕੁੜੀ ਨੂੰ ਲੈ ਜਾਣਾ ਤੇ ਇਹਨੂੰ ਤਲਾਕ ਦੇ ਦੇਣਾ, ਫੇਰ ਆਵੇ ਉੱਥੇ ਕਿੱਦਾਂ ਆਉਂਦਾ।
ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਹਾਂ, ਆਈ ਫਿਰ ਕਿੱਦਾਂ ਆਉਣਾ ਤੂੰ? ਤੀਜੇ ਕੁ ਦਿਨ ਤਿਆਰ ਹੋ ਕੇ ਆਏ ਨਾ, ਹੁਣ ਇਹ ਤੇਰੀਆਂ ਲੱਤਾਂ ਟਕਾਉਂਗੀ ਮੁੰਡੇ ਕੋਲ। ਮੈਂ ਸਗੋਂ ਤੇ ਗਾੜੀ ਹੱਥ ਜੋੜਦੀ, ਨਾ ਕਾਕਾ ਇਹਨੂੰ ਕੁਛ ਕਹਿ ਨਾ ਕਹਿ, ਹੱਦ ਹੋ ਗਈ ਆ।
ਆ
ਲਾਡਲੀ ਮੇਰੀ ਧੀ ਤੇ ਤੂੰ ਇਹਦੇ ਛਿੱਤਰਾਂ ਜੋਗੀ ਰੱਖੀ ਆ।
ਵੇਖ ਲੈ ਚਾਚੀ, ਕਿੱਦਾਂ ਰੌਲਾ ਪਾਉਂਦੀ ਮਾਤਾ।
ਮੈਂ ਕੀ ਕਰਾਂ? ਮੈਂ ਤਾਂ ਲੱਕੋ ਫਾਹੇ ਆ ਗਈ ਆ। ਮੈਂ ਕਿਹਦੀ ਗੱਲ ਕਰਾਂ ਤੇ ਕਿਹਦੀ ਨਾ ਕਰਾਂ?
ਚਾਚੀ ਹੁਣ ਮੈਨੂੰ ਕੀ ਕਹੂਗੀ, ਇਹਨਾਂ ਨੇ ਸ਼ਰਾਬੀ ਟਕਰਾਤਾ ਸਾਨੂੰ।
ਲੈ।
ਅਸੀਂ ਤਾਂ ਰੋਣ ਡਏ ਆ ਇਹਦੀ ਜਾਨ ਨੂੰ ਹੁਣ।
ਇਹੋ ਸਿਰ ਸਵਾ ਮੇਰੇ ਪਵਾਉਣੀ ਕੰਜਰਾ।
ਮਾਤਾ ਨਾ ਰੋ ਤੂੰ, ਜਾ ਆਪਣੀ ਕੁੜੀ ਲੈ ਜਾ, ਜਾ।
ਲੈ।
ਚੰਗਾ ਫਿਰ ਹੁਣ ਮੈਂ ਲੈ ਜਾਂਦੀ ਤੇ ਤੂੰ ਆਈ ਮਗਰ। ਮੈਂ ਨਹੀਂ ਭਾਜੀ ਹੁਣ ਕੁੜੀ ਘੱਲਣੀ, ਭਾਵੇਂ ਤੁਸੀਂ ਵੀ ਨਾਲ ਆ ਜਾਓ।
ਹਾਂ।
ਉਹ ਚੱਲ ਕੋਈ ਨਹੀਂ, ਹੁਣ ਇਹ ਵੇਲੇ ਪਤਾ ਕੀ ਗੱਲ ਆ, ਇਹਨੇ ਪੀਤੀ ਆ ਸ਼ਰਾਬ, ਇਹ ਵੇਲੇ ਨਹੀਂ ਇਹਨੂੰ ਹੋਸ਼।
ਬੇਲੇ ਖੋਲ।
ਇਹਨੂੰ ਸਵੇਰੇ ਪੁੱਛਾਂਗੇ, ਕੁੜੀ ਨਹੀਂ ਆਪਾਂ ਜਾਣ ਦੇਣੀ।
ਇਹਨੂੰ ਵੀ ਪਤਾ ਵੀ ਆ ਭੂਆ ਵਾ ਤੇ ਆ ਸੱਸ ਵਾ, ਮਾਂ ਵਾ, ਇਹਨੂੰ ਪਤਾ ਸਾਰਾ ਹੀ ਆ, ਪਰ ਇਹ ਜਾਣ ਕੇ ਉਹ ਗੱਲ ਵੀ ਮਚਲਾ ਹੋਇਆ ਵਾ ਇਹ।
ਵਾਹ, ਚੁੱਪ ਸੇ ਨਾ ਖਾਣਾ ਚੁੱਪ।
ਲੈ।
ਉਹ ਜਾ ਰਮਕੀ ਵੀਰ, ਪੈ ਜਾ ਲੰਮਾ, ਤੂੰ ਦੇ ਹੱਥੋਂ ਬਾਹਰ ਕਰਕੇ ਹਾਲਤੀ ਓ।
ਆਹ, ਚਾਚਾ, ਆਹ ਬਾਰੀ ਜਨਾ ਇੰਨੇ ਕੁ ਪਈ ਲਈ।
ਯਾਰ ਮਾਰਨਾ ਬਹੁਤ, ਮੈਂ ਤਾਂ ਕਦੀ ਵੀ ਨਹੀਂ ਹੱਥ ਲਾਉਂਦਾ ਸੀ ਗੰਦੀ ਚੀਜ਼ ਨੂੰ ਜਿਹਨੇ ਘਰਾਂ ਦੇ ਘਰ ਉਜਾੜ ਕੇ ਰੱਖ ਦਿੱਤੇ।
ਆ ਚਾਚੀ।
ਮੈਂ
ਓ ਚਾਚੀ, ਤੂੰ ਲਿਆ ਦੇ ਘੁੱਟ।
ਆਹ ਲੈ, ਆ ਜਾ, ਆ ਜਾ, ਇੱਧਰ ਆ ਜਾ।
ਆਇਆ।
ਮੇਰਾ ਤਾਂ ਇਰਾਦਾ ਵਾ ਤੇਰੇ ਫੜ ਕੇ ਨਾ ਆ ਤੇਰੇ ਆ ਢੂਈ ਤੇ ਛਿੱਤਰ ਮਾਰਾਂ ਤੇਰੀ ਦੇ ਉੱਤੇ।
ਆਏ। ਓ।
ਇਹੋ ਭੈਣ ਜੀ, ਜੇ ਕਿਤੇ ਪਹਿਲਾਂ ਮਾਰੇ ਹੁੰਦੇ ਨਾ ਤੇ ਅੱਜ ਨੂੰ ਸੁਧਰਿਆ ਹੁੰਦਾ।
ਚਾਚੀ, ਉਹ ਦੋ ਮਾਰ ਲਾ, ਆ ਗਲਾਸੀ ਇੱਕ ਲਿਆ ਦੇ।
ਲੈ
ਪਹਿਲਾਂ ਮੈਨੂੰ ਇਹ ਗੱਲ ਦੱਸ ਦੇ ਹੁਣ ਵੀ ਇਹ ਪੀਣੋਂ ਹਟਣਾ ਵਾ ਕਿ ਨਹੀਂ ਹਟਣਾ? ਇੱਕ ਗੱਲ ਕਰ ਲੈ ਮੇਰੇ ਨਾਲ।
ਆ ਚਾਚੀ, ਮੈਂ ਕਿਥੋਂ ਪੀਣਾ?
ਨਹੀਂ ਤੇ ਅਸੀਂ ਭੂਆ ਭਤੀ ਚੱਲ ਚੱਲੀਆਂ ਤੇ ਦੋਵੇਂ ਰੰਡੇ ਛੜੇ ਬੈਠੇ ਰਹੋ, ਪਕਾਉਂਦੇ ਰਹੋ ਤੇ ਖਾਂਦੇ ਰਹੋ।
ਆਏ, ਚਾਚੀ, ਹੋਰ ਦੋ ਛਿੱਤਰ ਮਾਰ ਲਾ, ਘੁੱਟ ਕੇ ਲਿਆ ਦੇ, ਪੀੜ ਬੜੀ ਹੁੰਦੀ।
ਜਿਹੜੀ ਹੁੰਦੀ ਨਾ ਗੁੱਸੇ ਹੋਣਾ, ਝਿੜਕਣਾ, ਉਹ ਛਿੱਤਰਾਂ ਤੋਂ ਵੱਧ ਹੁੰਦਾ ਜੇ ਧੀ ਪੁੱਤ ਸਮਝੇ ਤੇ।
ਭੈਣ ਜੀ, ਇਹਨੂੰ ਵੇਲਾ ਸਾਰਾ ਪਤਾ ਵਾ, ਇਹਨੂੰ ਇੰਨਾ ਵੀ ਪਤਾ ਵੀ ਮੇਰੇ ਛਿੱਤਰ ਮਾਰਿਆ ਵਾ।
ਮੈਂ ਵੇਲਾ ਚਾਚੀ, ਕਿਨੇ ਤੇ ਨਹੀਂ ਪੀਤੀ।
ਕੀ ਨੀ ਇਹਨੂੰ ਪਤਾ ਹੈਗਾ।
ਇਹ ਕਿਨੇ ਤੇ ਨਹੀਂ ਪੀਤੀ, ਵੇਖ ਲੈ, ਇਹਨੇ ਮੇਰੀ ਭੈਣ ਨੂੰ ਗੁੱਸੇ ਹੋਈ।
ਕੋਈ ਨਹੀਂ, ਉਹ ਵੀ ਮੈਂ ਫੋਨ ਕਰ ਲੂੰਗੀ ਵਨੀਤ ਨੂੰ ਵੀ ਕੀ ਹੋਇਆ ਤੇ ਕੀ ਨਹੀਂ। ਉਹ ਵੀ ਮੇਰੀ ਧੀ ਆ, ਉਹਨੇ ਮੈਨੂੰ ਸਭ ਕੁਝ ਦੱਸ ਦੇਣਾ ਵਾ। ਫਿਰ ਬਾਅਦ ਚ ਗੱਲਾਂ ਉਹ ਹੋਣਗੀਆਂ। ਪਹਿਲਾਂ ਅੱਜ ਵਾਲੀ ਨਿਬੇੜ ਵੀ ਹੁਣ ਤੂੰ ਕੀ ਡਿਆ ਵਾ ਚੱਜ ਘੋਲਣ।
ਇਹਨੂੰ ਅਮਨੀਤ ਨੂੰ ਸੱਦੋ ਇਸੇ, ਇਹਨੂੰ ਕਹ ਮਾਫੀ ਮੰਗੇ, ਮਾਫੀ ਮੰਗੂਗੀ ਆ ਫੇਰ ਹਟਣਾ ਹੀ।
ਚੱਲ ਕੋਈ ਨਹੀਂ, ਸੱਦ ਲੈਨੇ ਸਵੇਰੇ ਉਹਨੂੰ ਵੀ, ਕਰ ਲੈਨੇ ਗੱਲ। ਪਰ ਤੂੰ ਬੰਦਿਆਂ ਵਾਲੇ ਕੰਮ ਕਰ, ਮੈਨੂੰ ਮੇਰੀ ਬੇਇੱਜ਼ਤੀ ਨਾ ਕਰਾਈ ਜਾ ਚਾਰ ਚਫੇਰੇ ਭਰਾਵਾ। ਮੈਨੂੰ ਵੀ ਰਹਿਣ ਦੇ ਜੀਣ ਜੋਗੀ। ਭਰਜਾਈ ਮੇਰੀ ਤੇ ਮੇਰੇ ਕਿਤੇ ਉਹ ਗੱਲ ਵੀ ਮੂੰਹ ਦੇ ਵਿੱਚ ਕੀ ਤੈਨੂੰ ਮੈਂ ਆਖਾਂ।
ਚਾਚੇ ਗਈ ਹੁਣ, ਮੈਂ ਕਰਦਾ ਗੱਲ ਇਹਦੇ ਬਾਈ ਗੱਲ।
ਵੇ ਪੈ ਜਾ ਲੰਮਾ, ਵੇ ਪੈ ਜਾ ਲੰਮਾ।
ਓਏ ਚਾਚੀ, ਤੇਰੇ ਕੋਲ ਨਹੀਂ ਸੁੱਤ ਚੱਲੇ ਘਰ ਨੂੰ, ਬਦਮਾਸ਼ ਬਣਿਆ ਜਿਹੜਾ ਏ।
ਉਹ ਚੱਲੇ ਆ ਘਰ ਨੂੰ, ਚੱਲੇ ਆਪਣੇ। ਵੇ ਬਹੁਤਾ ਨਾ ਬੋਲ, ਤੈਨੂੰ ਮੈਂ ਦੱਸਾਂ।
ਹਾਂ।
ਪੁੱਤ ਸਿਆਣਿਆਂ ਸੱਚੀ ਗੱਲ ਕਹੀ ਆ, ਬਗਾਨੀ ਥਾਲੀ 'ਚ ਨਾ ਲੱਡੂ ਵੱਡਾ ਹੀ ਲੱਗਦਾ ਵਾ, ਆਪਣੀ 'ਚ ਨਿੱਕਾ ਲੱਗਦਾ। ਇਹਨੂੰ ਇਹ ਸੀ ਕਿ ਮੇਰੇ ਧੀਆਂ ਪੁੱਤ ਬੜੇ ਚੰਗੇ ਆ ਤੇ ਬਗਾਨੇ ਮਾੜੇ ਆ। ਤੇ ਪੁੱਤ ਇਹ ਨੀ ਪਤਾ ਹੁੰਦਾ ਕਿ ਜਿਹੜੇ ਬਗਾਨੇ ਉਹ ਆਪਣੇ ਬਣਦੇ ਤੇ ਜਿਹੜੇ ਆਪਣੇ ਉਹ ਬਗਾਨੇ ਬਣ ਜਾਂਦੀਆਂ ਵਾ ਧੀਆਂ। ਧੀਆਂ ਕੀ ਆਂਦੇ ਨੇ, ਸਾਰਿਆਂ ਦੀਆਂ ਸਾਂਝੀਆਂ ਹੀ ਹੁੰਦੀਆਂ। ਪਰ ਬਲਜੀਤ ਦੀ ਤੇ ਜ਼ੁਬਾਨ ਹੀ ਬੜੀ ਸੀ। ਮੈਂ ਤੇ ਵੇਖ ਵੇਖ ਕੇ ਗੱਲਾਂ ਦੀਆਂ ਹੈਰਾਨ ਰਹਿ ਗਈ ਕਿ ਇੰਨਾ ਬੋਲ ਬੁਲਾਰਾ ਕਰਦੀ ਆ, ਜਿੱਦਾਂ ਦੀ ਇੱਥੇ ਕਰਦੀ ਉਦਾਂ ਦੀ ਸਹੁਰੇ ਕਰਦੀ ਹੋਣੀ ਆ।
ਚੱਲ ਮੰਮੀ ਹੌਲੀ ਬੋਲ, ਕਿਤੇ ਆ ਹੀ ਨਾ ਜਾਣ ਪਟਾਕੇ ਕਰਦੇ, ਬੂਹਾ ਵੀ ਖੁੱਲਾ ਹੀ ਬਾਹਰੋਂ।
ਚੱਲ ਕੋਈ ਗੱਲ ਨੀ, ਡਾ ਜਾਂਦੇ ਆ ਨਾ। ਮੈਨੂੰ ਨੀ, ਮੈਂ ਨੀ ਡਰਦੀ ਕਿਸੇ ਕੋਲੋਂ ਵੀ।
ਹਮ। ਪਰ ਮੰਮੀ ਧੀਆਂ ਵਾਲਿਆਂ ਨੂੰ ਝੁਕਣਾ ਹੀ ਪੈਂਦਾ ਵਾ, ਡਰਦੀ ਤੇ ਨਹੀਂ ਆ।
ਕੋਈ ਨੀ ਪੁੱਤ, ਜਿੱਥੇ ਡਰੂੰਗੀ, ਡਰਨ ਵਾਲਾ ਟਾਈਮ ਹੋਊਗਾ ਨਾ ਉੱਥੇ ਮੈਂ ਡਰੂੰਗੀ। ਜਿੱਥੇ ਨਜਾਇਜ਼ ਡਰਾਉਣਗੇ ਨਾ ਉਹ ਨੀ ਮੈਂ ਡਰਨਾ।
ਚੱਲ ਪਾਣੀ ਪੀਓ, ਮੈਂ ਚਾਹ ਬਣਾ ਕੇ ਲਿਆਵਾਂ ਫਿਰ। ਮੈਂ ਤੇ ਕਹਿਣ ਡਈ ਚੱਲ ਆ ਜਾਂਦੇ ਤੇ।
ਚੱਲ ਕੋਈ ਨੀ, ਚਾਹ ਬਣ ਜਾਂਦੀ ਆ। ਚੱਲ ਕੋਈ ਨੀ, ਆਪੇ ਆ ਜਾਣ, ਨਾਲੇ ਉਹਨਾਂ ਗੱਲਬਾਤ ਕਰਕੇ ਆਉਣੀ ਆ।
ਆਹੋ।
ਉਹਨਾਂ ਕਿਹੜਾ ਓਦਾਂ ਸੁੱਕੇ ਆ ਜਾਣਾ ਵਾ।
ਉਹ ਤੇ ਮੰਮੀ ਕਵੇ ਮੇਰੀ ਦੁਕਾਨ ਦੋ ਤੇ ਮੈਂ ਲੈ ਕੇ ਜਾਣਾ ਵਾ। ਮਨਜੋਤ ਨੂੰ ਤੇ ਸਮਝ ਨਾ ਆਉਂਦੀ, ਦੋਵੇਂ ਭੈਣ ਭਰਾ ਬਹੁਤ ਕਾਲੇ ਸੁਭਾਅ ਦੇ ਆ, ਕਾਹਲੇ ਬੜੇ ਪੈ ਜਾਂਦੇ ਆ ਬਾਅਦ ਵਿੱਚ ਭਾਵੇਂ ਇਹਨਾਂ ਦਾ ਦਿਲ ਕਿਸੇ ਨੇ ਵੇਖਣਾ ਵਾ।
ਤੇ ਉਹ ਕੀ ਕਰਨੀ, ਉਹ ਕੀ ਕਰਨੀ?
ਇਹ ਭਾਈਏ ਨੂੰ ਮਾਰ ਕੇ ਆਉਣਾ।
ਅੱਛਾ, ਹੁਣ ਭਾਈਏ।
ਉਹਨੇ ਮਾਰਿਆ ਨਾ, ਭੈਣ ਨੇ ਰੋ ਕੇ ਫੋਨ ਕਰਤਾ।
ਅੱਛਾ, ਹੁਣ ਭਾਈਏ ਨੂੰ ਮਾਰਨ ਜਾਣਾ।
ਆਹ।
ਤੇ ਆਪਣੇ ਵਾਰੀ ਤੇ ਆਂਦੇ ਸੀ ਕਿ ਤੁਸੀਂ ਉੱਚੀਆਂ ਨੀਵੀਆਂ ਗੱਲਾਂ ਕੀਤੀਆਂ, ਤੁਸੀਂ ਜਵਾਈ ਭਾਈ ਨੀ ਵੇਖਿਆ। ਹੁਣ ਆਪਣਾ ਵੀ ਤੇ ਇਹਨਾਂ ਦਾ ਜਵਾਈ ਭਾਈ ਆ, ਉਹ ਕੋਈ ਹੋਰ ਆ।
ਜਵਾਈ ਭਾਈ ਤੇ ਉਹ ਤੇ ਤੈਨੂੰ ਮੈਂ ਦੱਸਿਆ ਹੀ ਨਹੀਂ।
ਹਾਂ।
ਉਦਣ ਸਾਹਿਬ ਜਦੋਂ ਇਹ ਸਾਡੇ ਕੋਲ ਉੱਥੇ ਚਲ ਗਏ ਤੇ ਸਾਹਿਬ ਇੱਥੇ ਆ ਕੇ ਕੁੱਟ ਗਿਆ ਸੀਗਾ।
ਅੱਛਾ।
ਉਦਣ ਵੀ ਭਾਈਏ ਵਿਚਾਰੇ ਨੂੰ ਹੀ ਪੈ ਗਈ ਸੀ। ਭਾਈਏ ਦੇ ਤੇ ਮੈਨੂੰ ਲੱਗਦਾ ਗ੍ਰਹਿ ਹੀ ਉਲਟੇ ਚੱਲਣ ਡੇ ਆ।
ਜਦੋਂ ਨਹੀਂ ਉਦੋਂ ਹੀ ਉਹੀ ਫੜਕਾਇਆ ਜਾਂਦਾ ਹੀ ਵਿੱਚ।
ਹਾਂ, ਇਹ ਸਾਹਿਬ ਨੇ ਕੁੱਟਿਆ? ਸਾਹਿਬ ਨੂੰ ਇੰਨਾ ਨਹੀਂ ਪਤਾ ਕਿ ਮੈਂ ਇਹਨੂੰ ਕੁੱਟ ਚੱਲਿਆ ਵਿਚਾਰੇ ਨੂੰ, ਉਹਨੇ ਕੀ ਵਿਗਾੜਿਆ ਸਾਡਾ?
ਆਹ। ਤੇ ਜਦੋਂ ਮੈਂ ਆਈ ਨਾ ਇੱਥੇ ਤੇ ਉਹ ਫੇਰ ਮੈਂ ਤਾਂ ਹੀ ਨਹੀਂ ਦੱਸਿਆ ਫੋਨ ਤੇ ਵੀ ਕਿਤੇ ਮੇਰੇ ਮੂੰਹੋਂ ਨਾ ਨਿਕਲ ਜੇ, ਰਿਕਾਰਡਿੰਗ ਨਾ ਲੱਗੀ ਹੋਵੇ ਤੇ ਸਿਆਪਾ ਹੀ ਨਾ ਪੈ ਜੇ, ਕੰਧਾਂ ਦੇ ਵੀ ਕੰਨ ਹੀ ਹੁੰਦੇ ਆ।
ਹੂੰ। ਆਹੋ।
ਤੇ ਉਹਨੇ ਤੇ ਚੰਗਾ ਕੁੱਟ ਕੇ ਉਹਦੀ ਅੱਖ ਉੱਖ ਸਜਾਈ ਕਿਤੇ, ਬਾਹਾਂ ਨੂੰ ਵੀ ਸੂਹ ਸੂਹ ਕਰਦਾ ਸੀ।
ਆਹ ਗਰਕ ਜਾਣੇ ਨੇ ਮੇਰੇ ਨਾਲ ਗੱਲ ਹੀ ਨਹੀਂ ਵੇਲਾ ਅਜੇ ਤੱਕ ਨਹੀਂ ਉਹਨੇ ਗੱਲ ਕੀਤੀ ਕਿ ਮੈਂ ਆਹ ਕੰਮ ਕਰਕੇ।
ਆਹ। ਮੇਰੇ ਨਾਲ ਵੀ ਇਹਨੇ ਕਿਹਾ ਵੀ ਮੈਂ ਮਾੜਾ ਜਿਹਾ ਉੱਥੇ ਗਿਆ ਸੀਗਾ, ਇਹ ਥੋੜਾ ਕਿਹਾ ਸੀਗਾ ਵੀ ਮੈਂ ਇੰਨਾ ਹੀ ਉਹਨੂੰ ਸਜਾ ਫੁਲਾ ਕੇ ਆਇਆ ਵਾਂ।
ਹੂੰ।
ਉਦੋਂ ਤੇ ਕੱਢ ਜਲੂਸ ਦਿੱਤਾ ਵਿਚਾਰੇ।
ਮਾੜੀ ਕੀਤੀ ਓਦਾਂ ਨਾ। ਨਾਲੇ ਹੱਡੀਆਂ ਸੇਕਣੀਆਂ ਤੇ ਮਨਜੋਤ ਦੀਆਂ ਸੇਕਦੇ।
ਆਹ।
ਉਹਨੇ ਵਿਚਾਰੇ ਨੇ ਬਗਾਨਾ ਹੀ, ਉਹਨੂੰ ਕਾਹਨੂੰ ਸੇਕਣ ਡੈ ਪਿਆ? ਇਹਨੂੰ ਸ਼ਰਮ ਨਾ ਆਈ ਸਾਹਿਬ ਨੂੰ।
ਤਾਂ ਹੀ ਤੇ ਮੰਮੀ ਫਿਰ ਧੀਆਂ ਜਾ ਕੇ ਤੇ ਛੇਤੀ ਕਿਤੇ ਗੱਲ ਨਹੀਂ ਦੱਸਦੀਆਂ ਵੀ ਆਹ ਜਿਹੜੀ ਮਰਦ ਜਾਤ ਵਾ, ਇਹ ਕਿਤੇ ਗੱਲ ਥੱਲੇ ਪੈਣ ਦਿੰਦੀ ਆ।
ਉਹੀ ਤਾਂ।
ਹੁਣ ਇਹ ਕਵੇ ਮੈਂ ਤਾਂ ਮਾਰ ਹੀ ਦੇਣਾ ਵਾ, ਮੰਮੀ ਨੂੰ ਫਿਰ ਘੱਲਿਆ, ਮੈਂ ਜਾਣ ਡਈ ਸੀ ਨਾਲ, ਨਹੀਂ ਤੂੰ ਨਹੀਂ ਜਾਣਾ, ਤੇ ਮੈਂ ਫਿਰ ਮੰਮੀ ਨੂੰ ਕਿਹਾ, ਮੈਂ ਕਿਹਾ ਚੱਲ ਤੁਸੀਂ ਤੇ ਜਾਓ।
ਆਹੋ, ਉਹੀ ਤਾਂ ਹੂੰ। ਆਹੋ, ਨਾ ਵੇਖ ਆਊਗੀ ਨਾ ਪੁੱਤ, ਉਹੀ ਕੋਈ ਗੱਲ ਨੀ।
ਉੱਥੋਂ ਹੀ ਆਈ ਸੀਗੀ ਮੰਮੀ।
ਆਹ। ਉੱਥੋਂ ਹੀ ਆਈ ਸੀ? ਉੱਥੇ ਕੀ ਕਰਨ ਗਈ?
ਆਹੋ। ਰੁੱਸ ਕੇ ਨਹੀਂ ਗਈ ਮੰਮੀ, ਤੈਨੂੰ ਤਾਂ ਕੁਛ ਸਮਝ ਨਹੀਂ ਲੱਗਦੀ ਫਿਰ।
ਹਾਏ ਵੇ ਰੱਬਾ, ਰੁੱਸ ਕੇ ਗਈ ਤੇ ਇੰਨੇ ਦਿਨ ਧੀ ਕੋ ਰਹੀ ਉੱਥੇ?
ਤੇ ਰਹਿਣਾ ਨਹੀਂ ਸੀਗਾ ਫਿਰ, ਜਦੋਂ ਰੁੱਸ ਕੇ ਹੀ ਚੱਲ ਗਈ ਫਿਰ ਗੁੱਸਾ ਠੰਡਾ ਹੁੰਦਾ ਤੇ ਆਉਂਦੀ।
ਤੇ ਮੈਨੂੰ ਤੇ ਇਹ ਪਤਾ ਸੀ ਕਿ ਮੈਂ ਕਿਹਾ ਚੱਲ ਰੁੱਸ ਕੇ ਗਈ ਹੋਊਗੀ ਤੇ ਇੱਥੇ ਕਿਤੇ ਲਾਗੇ ਬੰਨੇ ਹੀ ਹੋਣੀ ਤੇ ਚੱਲ ਕੋਈ ਗੱਲ ਨੀ ਮੋੜ ਆਊਗੀ।
ਨਹੀਂ ਨਹੀਂ, ਉੱਥੇ ਹੀ ਗਈ ਸੀਗੀ। ਇੰਨਾ ਸ਼ੁਕਰ ਕਰ ਭਾਈ ਭੂਆ ਹੈਗੀ ਉਹ ਸੂਈਆ ਤੇ ਮੈਨੂੰ ਦੱਸਤਾ, ਨਹੀਂ ਤੇ ਨਾ ਮੈਂ ਨਾਨਕੇ ਫੋਨ ਲਾਉਣ ਜੋਗੀ ਤੇ ਆਪਣਾ ਫੋਨ ਇਹ ਚੁੱਕਦੀ ਨਹੀਂ ਸੀਗੀ।
ਹੂੰ।
ਹਾਂ, ਫਿਰ ਬਾਅਦ ਵਿੱਚ ਮੈਨੂੰ ਕਹਿੰਦੀ ਇਹ ਫੋਨ ਨਹੀਂ ਲਾਇਆ ਤੂੰ।
ਅੱਛਾ ਇਹ। ਅੱਛਾ, ਇਹ ਗੱਲਾਂ ਫਿਰ ਇਹਦੀਆਂ ਹੁਣ।
ਆਹੋ, ਗੱਲ ਤੇ ਵੱਧ ਹੀ ਜਾਂਦੀ ਆ।
ਇਹ ਹੈ ਉਧਰ।
ਹੁਣ ਆਉਂਦੇ ਆ ਨਾ ਤੇ ਗੱਲ ਨਾ ਕੋਈ ਵੀ ਕਰਦੀ।
ਹੂੰ। ਨਹੀਂ ਨਹੀਂ, ਮੈਂ ਇਹਨਾਂ ਨੂੰ ਮੂੰਹ ਲਾਉਂਦੀ ਨਹੀਂ ਆ।
ਆਹੋ।
ਆ ਦੂਰ ਹੀ ਚੰਗੇ ਆ ਭੈਣਾ।
ਤੇ ਹੋਰ।
ਮੈਨੂੰ ਤੇਰੇ ਨਾਲ ਪੁੱਤ ਤੇ ਜਾਂ ਆਪਣੇ ਦੋਹਤੇ ਨਾਲ, ਤੇ ਚਲ ਜਵਾਈ ਨਾ ਹੁੰਦਾ ਤੇ ਧੀ ਦੇ ਕੇ ਪੁੱਤ ਸਹੇੜੀ ਦਾ ਵਾ। ਮੈਨੂੰ ਆਪਣੇ ਤੁਹਾਡੇ ਨਾਲ ਹੀ ਆ।
ਹਮ।
ਮੈਂ ਤੇਰੀ ਸੱਸ ਨੂੰ ਕੀ ਕਹਿਣਾ, ਬੁਲਾਊ ਸਤਿ ਸ੍ਰੀ ਅਕਾਲ ਠੀਕ ਵਾ, ਨਹੀਂ ਬੁਲਾਊ ਪਰ ਸੱਤ ਸੱਤ ਚਲੋ।
ਹਾਂ।
ਭਾਬੀ ਤਾਂ ਹੋ ਕੇ ਬਹੁ ਹਾਂ, ਤੂੰ ਕਿੱਦਾਂ ਲੱਤਾਂ ਲਮਕਾ ਕੇ ਬਹਿ ਗਈ ਆ?
ਲੈ। ਨਹੀਂ ਭੈਣ ਜੀ, ਮੇਰਾ ਤੇ ਇੱਥੇ ਹੁਣ ਘੜੀ ਖਲੋਣ ਨੂੰ ਜੀ ਨਹੀਂ ਕਰਨ ਡਿਆ। ਆ ਵੇਖਿਆ ਕਿੰਨੀ ਬਕਵਾਸ ਅੰਦਰ ਕਰਨ ਡਿਆ। ਮੈਂ ਨਹੀਂ, ਮਨਜੋਤ ਆਵੇ ਤੇ ਮੈਂ ਆਪਣੇ ਘਰ ਜਾਵਾਂ।
ਭਾਬੀ ਮੇਰੀ ਸੁਣ ਗੱਲ, ਇੱਕ ਸ਼ਦਾਈ ਹੋ ਜੇ ਨਾ ਤੇ ਸਾਰੇ ਨਹੀਂ ਹੋ ਜਾਈਦਾ ਹੁੰਦਾ। ਇਹ ਤਾਂ ਹੁਣ ਤੈਨੂੰ ਪਤਾ ਵੀ ਉਹਦੇ ਤੇ ਉਹ ਨਹੀਂ ਬੋਲਣ ਡਿਆ, ਸ਼ਰਾਬ ਬੋਲਣ ਡਈ ਆ। ਹੁਣ ਹੋ ਲੈਂਦੇ ਆ ਜਰਾ ਕੁ ਸੋਫੀ, ਫੇਰ ਕਰ ਲੈਨੇ ਗੱਲ ਵੀ ਕੀ ਆਂਦਾ ਕੀ ਚਾਹੁੰਦਾ ਵਾ ਇਹ।
ਭੈਣ ਜੀ, ਪਰ ਮੈਂ ਨਾ ਬਲਜੀਤ ਚ ਹੀ ਕਸੂਰ ਕੱਢਦੀ, ਮੈਂ ਇਹਨੂੰ ਸਮਝਾਉਣੀ ਹਾਂ ਵੀ ਕੋਈ ਗੱਲ ਨਹੀਂ ਬਲਜੀਤ, ਜੇ ਉਹ ਪੀਂਦਾ ਖਾਂਦਾ ਤਾਂ ਕੋਈ ਗੱਲ ਨਹੀਂ, ਪਰ ਮੈਂ ਅੱਜ ਆਪਣੇ ਅੱਖੀਂ ਵੇਖ ਲਿਆ ਵਾ ਜਿੱਦਾਂ ਨੂੰ ਫਾਹ ਦੇਣ ਡਿਆ ਸੀ ਨਾ, ਮੈਨੂੰ ਕੋ ਤਾਂ ਬਰਦਾਸ਼ਤ ਨਹੀਂ ਹੋਇਆ। ਏਦਾਂ ਦੇ ਕੰਮ ਮੈਨੂੰ ਨਹੀਂ ਉਹ ਚੰਗੇ ਲੱਗ। ਜੇ ਮੇਰੀ ਕੁੜੀ ਨੂੰ ਕੁਛ ਹੋ ਗਿਆ ਨਾ ਤੇ ਵੇਖੀ ਫਿਰ ਮੈਂ ਇਹਦਾ ਕੀ ਹਾਲ ਕਰਦੀ।
ਹਾਏ ਭਾਬੀ, ਉਹਨੂੰ ਕਿਹੜੀ ਦੁਪਰਿਆਰੀ, ਉਹਦੀ ਜਨਾਨੀ ਆ, ਉਹਦਾ ਟੱਬਰ ਵਾ, ਇਹਨਾਂ ਦਾ ਘੜੇ ਵੱਟੇ ਦਾ ਨਿਆਂ ਕੋਈ ਨਹੀਂ ਕਰ ਸਕਦਾ। ਅਸੀਂ ਚੱਲ ਜਾਣਾ ਨਾ ਰੌਲਾ ਰੱਪਾ ਪਾ ਕੇ, ਤੇ ਉਹ ਵੀ ਹੁਣ ਸਾਵਾਂ ਹੀ ਪਾਉਣ ਡਈ ਨਾ ਬਲਜੀਤ ਵੀ ਜਿੱਦਾਂ ਮਰ ਜਾਣਾ ਤੇ ਚਾਹੇ ਮਾਰ ਦੇਣਾ ਵਾ, ਤੇ ਇਹਨਾਂ ਨੇ ਇੱਕੋ ਮਿੱਕੋ ਹੀ ਹੋਣਾ ਹੀ ਵੇਖ ਲਈ ਮੁੜ ਕੇ।
ਭੈਣ ਜੀ, ਜਦੋਂ ਉਹਨੂੰ ਕੁੱਟਦਾ ਮਾਰਦਾ ਫਿਰ ਉਹਨੇ ਖੱਪੀ ਨੇ ਕੀ ਕਰਨਾ? ਕੌਣ ਰੋਜ਼ ਹੱਡ ਕਟਾਵੇ?
ਕੋਈ ਨਹੀਂ, ਮੈਂ ਸਮਝਾਉਣੀ ਆ ਬਲਜੀਤ ਨੂੰ, ਮੈਂ ਸਮਝਾਉਂਗੀ।
ਹੈਂ?
ਮੈਂ ਬਈ ਕਿ ਉਹਦੇ ਨਾਲ ਕਿਸੇ ਵੇਲੇ ਕਰਦੀ ਆ ਗੱਲ ਵੀ ਨਾ ਬਲਜੀਤ ਤੂੰ ਵੀ ਫੋਨ ਕਰ ਦਿਆ ਕਰ ਝਟਪਟ, ਸਾਰਿਆਂ ਦੇ ਖੂਨ ਗਰਮ ਆ, ਕਿਤੇ ਮੁੜ ਕੇ ਵਾਧਾ ਘਾਟਾ ਹੋ ਗਿਆ ਤੇ ਫਿਰ ਰਾਹ ਜਾਂਦੀਏ ਹੋ ਜੂਗੀ, ਫਿਰ ਕਿੱਥੇ ਜਾਏਂਗੀ?
ਭੈਣ ਜੀ, ਮੈਨੂੰ ਤਾਂ ਲੱਗਦਾ ਨਹੀਂ, ਇਹ ਤੇ ਜਿਉਂ ਵਿਆਹੀ ਆ ਨਾ, ਆਹ ਹੀ ਇਹਨਾਂ ਦਾ ਕੁੱਤੀ ਕਲੇਸ਼ ਪਿਆ ਰਿਹਾ। ਤੇ ਮੇਰਾ ਤਾਂ ਇਰਾਦਾ ਵਾ ਵੀ ਦਫਾ ਹੀ ਕਰ ਇਹਨੂੰ, ਛੱਡ ਹੀ ਦੇਗਾ ਗਾਂਹ ਜਾਣ ਦੇ।
ਹਾਏ ਹਾਏ ਭੈਣੇ ਵਾਗਰੂ ਆਖ, ਇਹ ਕੋਈ ਖੇਡ ਵਾ ਗੁੱਡੇ ਗੁੱਡੀ ਦੀ?
ਆਹ ਭੈਣ ਜੀ, ਮੈਂ ਵੀ ਘਰੋਂ ਆਉਂਦੀ ਨਹੁੰ ਧੀ ਦੇ ਸਾਹਮਣੇ, ਮੈਂ ਤੇ ਆਉਣ ਨਹੀਂ ਡਈ, ਮੈਂ ਨਹੀਂ ਜਾਣਾ। ਮੈਨੂੰ ਤਾਂ ਅੱਗੇ ਨੇ ਬੜਾ ਵੱਧ ਘੱਟ ਬੋਲਿਆ ਵਾ, ਕਿੱਦਾਂ ਕਹਿੰਦਾ ਚੱਲ ਜਾ ਇੱਥੋਂ, ਚੱਲ ਜਾ ਇੱਥੋਂ। ਤੇ ਮੇਰਾ ਦੂਜੇ ਦਿਨ ਜੀ ਕਰਦਾ, ਮੈਂ ਤੇ ਆਹ ਹੀ ਕੱਪੜੇ ਪਾ ਕੇ ਉੱਥੇ ਬੈਠੀ ਤੇ ਮੈਨੂੰ ਵਹੁਟੀ ਆਂਦੀ ਵੀ ਨਹੀਂ ਮੰਮੀ ਜਾ ਨਾਲ ਦਾ, ਵਧੋ ਵਧੀ ਮੈਨੂੰ ਬਾਲ ਦਿੱਤਾ ਵੀ ਜਾ ਤੂੰ ਨਾਲ, ਨਹੀਂ ਤੇ ਮੰਨਾ ਤੇ ਮੈਨੂੰ ਨਾਲ ਲਿਆਉਣ ਨਹੀਂ ਡਿਆ, ਕਹਿੰਦਾ ਨਹੀਂ ਮੈਂ ਨਹੀਂ ਖੜਨਾ।
ਆਏ ਉਹ ਸ਼ਰਾਬੀ ਹੋਇਆ। ਪਰ ਇਹ ਗੱਲ ਪਰ ਤੇਰੀ ਇਹ ਗੱਲ ਪੱਕੀ ਓ, ਬਲਜੀਤ ਨੂੰ ਇਹੋ ਗੱਲ ਕਹਿਣੀ ਆ ਵੀ ਕੋਈ ਗੱਲਬਾਤ ਹੋਵੇ ਫੋਨ ਮੈਨੂੰ ਕਰਨਾ ਵਾ ਤੇ ਮਨਜੋਤ ਨੂੰ ਫੋਨ ਨਹੀਂ ਕਰਨਾ। ਚੱਲ ਆ ਚੱਲੀਏ ਘਰ ਨੂੰ, ਆ ਜਾ।
ਨਹੀਂ ਭੈਣ ਜੀ, ਮੈਂ ਨਹੀਂ ਜਾਣਾ ਹੁਣ ਘਰ, ਮੈਂ ਨਾ ਹੁਣ ਮਨਜੋਤ ਨੂੰ ਉਡੀਕਣ ਡਈ, ਮੈਂ ਫੇਰ ਕਿਤੇ ਖੁਸ਼ੀ ਖੁਸ਼ੀ ਆਉਂਗੀ ਤੇ ਮੈਂ ਆਉਂਗੀ, ਤੂੰ ਗੁੱਸਾ ਨਾ ਕਰੀ।
ਚਲੋ ਮਹਾਰਾਜ ਖੁਸ਼ੀ ਖੁਸ਼ੀ ਰੱਖੇ।
ਤੇ ਕੋਈ ਗੱਲ ਨਹੀਂ।
ਆ ਜਾ। ਹਾਂ।
ਨਹੀਂ, ਮੈਂ ਉਹਨੂੰ ਉਡੀਕਣ ਡਈ ਆ ਤੇ ਮੈਂ ਚੱਲ ਜਾਣਾ ਵਾ ਘਰ, ਵਹੁਟੀ ਨਿਆਣਾ ਵੀ ਨਿੱਕਾ ਵਾ, ਪਤਾ ਨੀ ਵਿਚਾਰੀ ਉਡੀਕਦੀ ਹੋਣੀ ਆ। ਤੇ ਫੋਨ ਉਹਦੇ ਫੋਨ ਤੇ, ਮੇਰਾ ਫੋਨ ਵੀ ਨਹੀਂ ਲਿਆਂਦਾ, ਉਹਦੇ ਫੋਨ ਤੇ ਫੋਨ ਕਰਦੀ।
ਹੁਣ ਇਹਨੂੰ ਕਵਾਓ ਹੀ ਨਾ।
ਮੈਂ ਕੀ ਕਵਾਉਣਾ ਇਹਨੂੰ?
ਆਹੋ, ਤੇ ਮਨਜੋਤ ਨੂੰ ਵੀ ਆਖੀ ਵੀ ਬਾਹਰੇ ਬਾਹਰ ਹੀ ਹੁਣ ਜਦੋਂ ਜਾਣਾ ਚੱਲ ਜਿਓ, ਹੁਣ ਇਹ ਅੰਦਰ ਨਾ ਵੜੇ ਮਨਜੋਤ ਵੀ।
ਤਾਂ ਹੀ ਮੈਂ ਉਹਨੂੰ ਉਡੀਕਣ ਡਈ ਵੀ ਆਵੇ ਤੇ ਮੈਂ ਇਹਨੂੰ ਲੈ ਕੇ ਗਾਂਹ ਜਾਵਾਂ, ਕਿਤੇ ਹੋਰ ਨਾ ਉਹ ਵੀ ਪੀ ਪਾ ਕੇ ਆਵੇ।
ਤੇ ਰਹਿ ਪੋ, ਸਵੇਰੇ ਚੱਲ ਜਿਓ।
ਕੋਈ ਗੱਲ ਨਹੀਂ, ਸਵੇਰ ਨੂੰ, ਅਜੇ ਸਵੇਰ ਹੀ ਦੇਣੀ ਆ, ਉੱਥੇ ਕੀ ਹੋਣ ਡਿਆ।
ਤੇ ਫਿਰ ਮੇਰੀ ਗੱਲ ਸੁਣ, ਫਿਰ ਬਾਹਰੇ ਤੁਸੀਂ ਬਹਿ ਜਾਓ ਚੰਗਾ, ਉੱਥੋਂ ਹੀ ਆਉਂਦਾ ਤੇ ਫਿਰ ਨਿਕਲ ਜਿਓ।
ਚੰਗਾ ਚੰਗਾ, ਕੋਈ ਨਹੀਂ ਆਉਂਦਾ ਤੇ ਮੈਂ ਇੱਥੋਂ ਲੈ ਜਾਣਾ ਉਹਨੂੰ, ਕੋਈ ਗੱਲ ਨੀ। ਠੀਕ ਠਾਕ ਭੈਣ ਜੀ, ਆਪਣਾ ਧਿਆਨ ਰੱਖਿਓ, ਹੁਣ ਮੇਰੇ ਕੋਲ ਆਇਆ ਨਹੀਂ ਜਾਣਾ, ਮਨ ਬਹੁਤ ਗੁੱਸੇ ਵਿੱਚ ਵਾ ਜੇ।
ਮੇਰਾ ਲੱਕ ਨਾ ਨਾ ਦੁਖਦਾ ਹੁੰਦਾ।
ਤੇ ਕੋਈ ਗੱਲ ਨਹੀਂ, ਫਿਰ ਮੈਂ ਕਿਸੇ ਦਿਨ ਆਉਂਗੀ, ਫਿਰ ਮੈਂ ਤੁਹਾਨੂੰ ਮਿਲ ਕੇ।
ਮੈਂ ਕਰੂੰਗੀ ਤੁਹਾਨੂੰ ਵੀ ਫੋਨ ਤੇ ਮੈਂ ਬਲਜੀਤ ਨੂੰ ਵੀ ਸਮਝਾਉਂਗੀ ਚੰਗਾ।
ਠੀਕ ਆ, ਠੀਕ ਆ, ਠੀਕ।